ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਦਰਬਾਰ ਸਾਹਿਬ ਬੱਸ ਸੇਵਾ ਸੋਸਾਇਟੀ ਜਲਾਲਾਬਾਦ ਪੱਛਮੀ ਵੱਲੋਂ ਜਿਹੜਾ ਕਾਫੀ ਦਿਨਾਂ ਤੋਂ ਜੋ ਹੜ੍ਹ ਪੀੜਤਾਂ ਦੀ ਸੇਵਾ ਚੱਲ ਰਹੀ ਸੀ, ਅੱਜ ਦਿਨ ਵੀਰਵਾਰ, ਅੱਜ ਫਿਰ ਜਿਹੜੀ ਸੰਗਤ, ਸਮੂਹ ਸੰਗਤ ਸੇਵਾ ਤੇ ਆਈ ਏ। ਅੱਜ ਦੇ ਯੋਗਦਾਨ, ਜਿਹੜੇ ਪਿਛਲੇ ਕਾਫੀ ਦਿਨਾਂ ਤੋਂ ਯੋਗਦਾਨ ਪਾ ਰਹੇ ਸੀ, ਸਰਦਾਰ ਇੰਦਰਜੀਤ ਸਿੰਘ ਜੀ ਬਿੱਟੂ ਬੱਬਰ ਜੀ, ਅੱਜ ਦੀ ਜੋ ਕੱਪੜਿਆਂ ਦੀ ਸੇਵਾ ਸੀ, ਨਾਲ ਹੋਰ ਸਮਾਨ ਦੀ, ਪੰਜਾਬ ਐਂਡ ਸਿੰਧ ਬੈਂਕ, ਕੋਈ ਦਵਾਈਆਂ ਦੀ ਸੇਵਾ ਸੀ, ਨਵੀਂ ਬੱਤਰਾ ਜੀ, ਨਾਲ ਮਹਿੰਦਰ ਸਿੰਘ ਕਾਲੜਾ ਜੀ, HK studio ਵਾਲੇ ਬੋਹੜਾ ਜੀ, ਆਪਣੇ ਵੀਰ ਬਿਜਲੀ ਬੋਰਡ ਵਾਲੇ ਜੀ, ਸਾਰਿਆਂ ਦੀ ਜੋ ਰਲ ਮਿਲ ਕੇ ਸੇਵਾ ਸੀ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆਂ, ਜੋ ਹਰੇਕ ਸੇਵਾ ਦੇ ਵਿੱਚ ਸਾਡੇ ਨਾਲ ਮੋਢਾ ਲਾ ਕੇ, ਮੋਢੇ ਨਾਲ ਮੋਢਾ ਜੋੜ ਕੇ ਖੜੋਂਦੇ ਨੇ। ਸਾਡੀ ਸੁਸਾਇਟੀ ਵੱਲੋਂ ਇੱਕ ਸਾਰਿਆਂ ਦੇ ਚਰਨਾਂ 'ਚ ਬੇਨਤੀ ਏ, ਨਾ ਅਸੀਂ ਅੱਜ ਤੱਕ ਕਿਸੇ ਕੋਲ ਪੈਸਾ ਲਿਆ, ਨਾ ਪੈਸਾ ਅਸੀਂ ਲੈਣਾ ਹੈ ਜੀ। ਸਾਡੇ ਨਾਂ ਤੇ ਕੋਈ ਵੀ ਬੰਦਾ ਤੁਹਾਡੇ ਕੋਲ ਪੈਸੇ ਮੰਗਦਾ ਹੈ, ਤੁਸੀਂ ਖੁਦ ਜ਼ਿੰਮੇਵਾਰ ਜੇ। ਨਾ ਸਾਡੇ ਕਿਸੇ QR ਦੇ ਵਿੱਚ ਤੁਹਾਨੂੰ ਪੈਸਾ ਪਾਉਣ ਦੀ ਲੋੜ ਏ, ਨਾ ਅਸੀਂ ਕਿਸੇ ਪੈਸੇ ਦੇ ਚੱਕਰ 'ਚ ਪੈਂਦੇ। ਹਾਂ, ਜਿਸ ਕਿਸੇ ਨੇ ਕੋਈ ਸੇਵਾ ਕਰਨੀ ਏ, ਸਾਡੀਆਂ ਗੱਡੀਆਂ ਤਿਆਰ ਨੇ, ਜੋ ਮਰਜ਼ੀ ਲਿਆਓ, ਸਾਡੇ ਨਾਲ ਬਹੋ, ਆਵਦੇ ਹੱਥੀਂ ਵੰਡ ਕੇ ਆਓ। ਕਿਉਂ ਜੀ, ਹੁਣ ਬੱਬਨ ਜੀ ਗੱਲ ਕਰਨਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਸੇਵਾ ਦਰਬਾਰ ਸਾਹਿਬ ਬੱਸ ਸੇਵਾ ਸੁਸਾਇਟੀ ਵੱਲੋਂ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਾਲ ਚੱਲ ਰਹੀ ਹੈ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਸਹਿਯੋਗ ਦਿੱਤਾ ਹੈ, ਸਹਿਯੋਗ ਅਸੀਂ ਉਹਨਾਂ ਨੂੰ ਨਾਲ ਤੋਰਿਆ, ਭਾਈ ਆਪਣੇ ਸਾਡੇ ਨਾਲ ਚੱਲੋ, ਆਪਣੇ ਹੱਥੀਂ ਜਾ ਕੇ ਸੇਵਾ ਕਰੋ, ਤੁਹਾਨੂੰ ਵੀ ਪਤਾ ਲੱਗੇ ਵੀ ਅਸੀਂ ਸੇਵਾ ਕਰਕੇ ਆਏ, ਵੀ ਇੱਥੇ ਲੋੜ ਹੈਗੀ ਹੈ ਚੀਜ਼ ਦੇਣ ਦੀ ਕਿ ਨਹੀਂ ਹੈਗੀ। ਉਹਨਾਂ ਨੇ ਵੀ ਚੀਜ਼ ਮਹਿਸੂਸ ਕੀਤੀ, ਵਾਕਈ ਜਿੱਥੇ ਵੀ ਅਸੀਂ ਸੇਵਾ ਦਿੱਤੀ ਹੈ, ਵੀ ਵਾਕਈ ਅਸੀਂ ਸਹੀ ਥਾਂ ਪਹੁੰਚੇ ਹਾਂ। ਇਹ ਬੜੀ ਉਹਨਾਂ ਨੇ ਤਾਂ ਕਰਕੇ ਇਹ ਜੋ ਸਾਰੇ ਰਲ ਮਿਲ ਕੇ ਵੀਰਾਂ ਦੇ ਸਹਿਯੋਗ ਨਾਲ ਇਹ ਸੇਵਾ ਚੱਲ ਰਹੀ ਹੈ। ਸਾਰਿਆਂ ਨੇ ਜਿਨ੍ਹਾਂ ਨੇ ਸਹਿਯੋਗ ਪਾਇਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅੱਗੇ ਫਿਰ ਵੀ ਜਿੱਥੇ ਸੇਵਾ ਦੀ ਲੋੜ ਪਏਗੀ, ਗੁਰੂ ਸਾਹਿਬ ਕਿਰਪਾ ਕਰਨਗੇ, ਆਪੇ ਸੇਵਾ ਲੈਣਗੇ, ਅਸੀਂ ਪਹੁੰਚਾਂਗੇ। ਸਾਰੇ ਵੀਰਾਂ ਦਾ, ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।